ਜੀ।
ਪੰਥਕ ਪਾਰਟੀ ਦੇ ਤੌਰ ਤੇ ਜਾਣੀ ਜਾਂਦੀ ਹੈ ਪੰਜਾਬ 'ਚ।
ਹੂੰ ਹੂੰ
ਇਹ 1920 'ਚ ਸ਼੍ਰੋਮਣੀ ਅਕਾਲੀ ਦਲ ਦਾ ਸੰਗਠਨ ਹੋਇਆ ਸੀਗਾ।
ਜੀ।
ਉਸ ਤੋਂ ਬਾਅਦ ਜਿਉਂ-ਜਿਉਂ ਟਾਈਮ ਪੈਂਦਾ ਰਿਹਾ, ਉਦੋਂ ਬਾਅਦ ਇਹਨਾਂ ਨਾਲ ਜਿਹੜੇ ਪਹਿਲੇ ਉਹ ਸੀਗੇ ਤਾਰਾ ਸਿੰਘ ਵੇਲੇ ਇਹਨਾਂ ਦਾ 1989 'ਚ ਇਹਨਾਂ ਦਾ ਮਤਲਬ ਪਾਰਟੀ ਨੂੰ ਜ਼ਿਆਦਾ ਪਾਪੂਲੈਰਿਟੀ ਮਿਲੀ।
ਹੂੰ ਹੂੰ ਜੀ।
ਤਾਂ ਉਸ ਤੋਂ ਬਾਅਦ ਧੀਰੇ ਧੀਰੇ ਪ੍ਰਕਾਸ਼ ਸਿੰਘ ਬਾਦਲ ਵੀ ਇੱਥੋਂ 5 ਵਾਰ ਮੁੱਖ ਮੰਤਰੀ ਰਹਿ ਚੁੱਕੇ ਨੇ।
ਹੂੰ
ਤੇ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਦਾ ਉਸ ਜੇ ਆਪਾਂ 2-3 ਸਾਲ ਜਦ ਤੱਕ ਇਹਨਾਂ ਦਾ ਗ੍ਰਾਫ ਡਾਊਨ ਨਹੀਂ ਸੀਗਾ ਹੋਇਆ, ਤਦ ਤੱਕ ਇਹਨਾਂ ਨੂੰ ਬਹੁਤ ਹੀ ਲੋਕ ਮਨਪਸੰਦ ਪਾਰਟੀ ਕਿਹਾ ਜਾਂਦਾ ਸੀਗਾ।
ਹੂੰ ਜੀ।
ਤੇ ਜੇ ਆਪਾਂ ਕਹਿ ਦਈਏ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਗ੍ਰਾਫ ਕਿਉਂ ਘਟਿਆ, ਤਾਂ ਕਿਤੇ ਨਾ ਕਿਤੇ ਜਦੋਂ ਮਤਲਬ ਸਰਸੇ ਵਾਲੇ ਬਾਬਾ ਜੀ ਜਿਹੜੇ ਕਹਿੰਦੇ ਨੇ, ਜਿਹਨੂੰ ਇਹ ਸਾਧ ਵੀ ਕਿਹਾ ਜਾਂਦਾ ਹੈ, ਬਾਬਾ ਵੀ ਕਿਹਾ ਜਾਂਦਾ ਹੈ, ਉਹਨਾਂ ਨੂੰ ਇੱਕ ਮਾਫੀਨਾਮਾ ਦਿੱਤਾ ਗਿਆ ਸੀਗਾ।
ਹੂੰ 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 ਜੀ, ਰਾਮ ਰਹੀਮ। ਹੂੰ ਹੂੰ ਜੀ।
ਤੇ ਉਹ ਮਾਫੀਨਾਮੇ ਤੋਂ ਬਾਅਦ ਬਰਗਾੜੀ ਕੇਸ ਵੀ ਹੋਇਆ।
ਹੂੰ
ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਮਹਾਰਾਜ ਜੀ ਦੇ ਜਿਹੜੇ ਅੰਤਰੇ ਸੀਗੇ, ਪੰਨੇ ਸੀਗੇ, ਉਹ ਖਿਲਾਰੇ ਸੀਗੇ।
ਹੂੰ ਜੀ।
ਉਹ ਕਿਤੇ ਨਾ ਕਿਤੇ ਲੋਕਾਂ ਦਾ ਜਿਹੜਾ ਗੁੱਸਾ ਸੀਗਾ, ਉਹ ਹੁਣ ਤੱਕ ਘੱਟੋ ਘੱਟ 15 ਸਾਲ ਹੋ ਗਏ, ਉਹ ਲੋਕਾਂ ਦੇ ਹੁਣ ਵੀ ਮਨਾਂ 'ਚ ਹੈ।
ਹੂੰ ਜੀ। ਹੂੰ ਬਿਲਕੁਲ।
ਇਹ ਚੀਜ਼ਾਂ ਕਰਕੇ ਗ੍ਰਾਫ ਆ ਜਿਹੜਾ ਦਿਨ ਪਰ ਦਿਨ ਡਾਊਨ ਹੁੰਦਾ ਗਿਆ। ਪਿਛਲੀ ਵਾਰ ਤੁਸੀਂ ਦੇਖਿਆ ਹੋਣਾ ਸ਼੍ਰੋਮਣੀ ਅਕਾਲੀ ਦਲ ਦੇ 14 ਜਾਂ 15 ਬੰਦੇ, 3 ਜਾਂ 4 ਸੀਟਾਂ ਹੀ ਆਈਆਂ, ਕਿਸੇ ਟਾਈਮ 15 ਸੀਗੀਆਂ।
ਹੂੰ ਜੀ। ਹੂੰ
ਹੁਣ ਇਹ ਹਾਲ ਹੋ ਗਿਆ, ਜਿਹੜੇ ਹੁਣ ਇਲੈਕਸ਼ਨਾਂ ਹੋਈਆਂ ਨੇ 2024 ਦੀਆਂ, ਉਹਦੇ ਵਿੱਚ ਬੀਬਾ ਹਰਸਿਮਰਤ ਕੌਰ ਬਾਦਲ ਜੋ ਕਿ ਬਠਿੰਡਾ ਤੋਂ ਇਲੈਕਸ਼ਨ ਲੜੇ ਨੇ, ਸਿਰਫ ਉਹੀ ਜਿੱਤ ਪਾਏ ਨੇ।
ਹੂੰ ਜੀ। ਹੂੰ ਜੀ। ਹੂੰ
ਜੇ ਇਸ ਤੋਂ ਇਲਾਵਾ ਆਪਾਂ ਹੋਰ 13 ਸੀਟਾਂ ਦੀ ਗੱਲ, 12 ਸੀਟਾਂ ਦੀ ਗੱਲ ਕਰੀਏ, ਤਾਂ ਉਹਨਾਂ ਦੇ ਕਈ ਜਗ੍ਹਾ ਤਾਂ ਉਹਨਾਂ ਦੀਆਂ ਜ਼ਮਾਨਤਾਂ ਵੀ ਜ਼ਬਤ ਹੋ ਗਈਆਂ।
ਹੂੰ ਬਿਲਕੁਲ। ਦੇਖੋ, ਉਹੀ ਗੱਲ ਹੈ ਕਿ ਇੱਥੇ ਕਿਤੇ ਨਾ ਕਿਤੇ ਸਮੇਂ ਦੇ ਨਾਲ ਨਾਲ ਜੋ ਇੱਕ ਪਾਰਟੀ ਬਣੀ ਸੀ, ਹਾਲਾਂਕਿ ਜਿੱਦਾਂ ਕਿ ਤੁਸੀਂ ਵੀ ਦੱਸਿਆ ਪੰਥਕ ਪਾਰਟੀ ਸੀ,
ਜੀ
ਜਿਵੇਂ ਜਿਵੇਂ ਲੋਕਾਂ ਦੇ ਵਿੱਚ ਇਹਨਾਂ ਦੀ ਲੋਕਪ੍ਰਿਯਤਾ ਵੱਧਦੀ ਗਈ, ਜਿੱਦਾਂ ਕਿ ਆਪਾਂ ਕਹਿ ਸਕਦੇ ਹਾਂ ਕਿ ਮਾਸਟਰ ਤਾਰਾ ਸਿੰਘ ਦੇ ਸਮੇਂ ਦੇ ਵਿੱਚ ਇਹਨਾਂ ਦੀ ਜਿਹੜੀ ਲੋਕਪ੍ਰਿਯਤਾ ਸੀ ਉਸ ਸਮੇਂ ਕਾਫੀ ਹੱਦ ਤੱਕ ਵਧੀ ਸੀ, ਤੇ ਹੌਲੀ ਹੌਲੀ ਕਰਦੇ ਜਦੋਂ ਫਿਰ ਪ੍ਰਕਾਸ਼ ਸਿੰਘ ਬਾਦਲ ਦਾ ਦੌਰ ਆਇਆ, ਹਾਲਾਂਕਿ ਉਦੋਂ ਵੀ ਪਾਰਟੀ ਦਾ ਗ੍ਰਾਫ ਬਹੁਤ ਚੰਗਾ ਸੀ।
ਜੀ
ਤੇ ਹੁਣ ਜੇਕਰ ਗੱਲ ਕਰੀਏ ਆਪਾਂ ਕਿ ਹੁਣ ਦੀ ਜੇਕਰ ਗੱਲ ਕਰੀਏ ਅਕਾਲੀ ਦਲ ਦੀ ਪਾਰਟੀ ਜਿਹੜੀ ਹੈ, ਗ੍ਰਾਫ ਇਹਦਾ ਬਹੁਤ ਜ਼ਿਆਦਾ ਹੇਠਾਂ ਡਿੱਗਦਾ ਜਾ ਰਿਹਾ ਹੈ। ਜੇਕਰ ਹੁਣ ਦੇ ਇਲੈਕਸ਼ਨਸ ਦੀ ਵੀ ਆਪਾਂ ਗੱਲ ਕਰੀਏ ਤਾਂ ਸਿਰਫ ਇੱਕ ਸੀਟ ਸ਼੍ਰੋਮਣੀ ਅਕਾਲੀ ਦਲ ਨੂੰ ਇੱਥੇ ਮਿਲੀ ਹੈ, ਉਹ ਵੀ ਸਿਰਫ ਬਠਿੰਡਾ ਦੇ ਵਿੱਚ। ਕੀ ਕਹਿਣਾ ਚਾਹੋਗੇ?
ਮਾਸ਼ੂ, ਗੱਲ ਹੋਈ ਹੈ ਕਿ ਦੇਖੋ, ਪੰਥਕ ਪਾਰਟੀ ਦੇ ਤੌਰ ਤੇ ਅਗਰ ਦੇਖਿਆ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਤੋਂ ਉੱਤੇ ਕੋਈ ਨਹੀਂ ਹੈ।
ਹੂੰ ਹੂੰ ਜੀ। ਹੂੰ
ਇੱਕ ਸ਼੍ਰੋਮਣੀ ਅਕਾਲੀ ਦਲ ਹਰਮੰਦਰ ਸਾਹਿਬ ਪਾਰਟੀ ਹੈ, ਜਿਨ੍ਹਾਂ ਦੇ ਜਿਹੜੇ ਐਕਸ MP ਨੇ ਜਿਹੜੇ ਸਿਮਰਨਜੀਤ ਸਿੰਘ ਮਾਨ, ਉਹ ਜ਼ਰੂਰ ਥੋੜ੍ਹੇ ਸੇ ਐਕਟਿਵ ਨੇ, ਉਹਨੂੰ ਵੀ ਪੰਥਕ ਪਾਰਟੀ ਤੌਰ ਤੇ ਦੇਖਿਆ ਜਾਂਦਾ।
ਜੀ। ਹੂੰ ਹੂੰ ਹੂੰ
ਪਰ ਜੋ ਮੇਰੇ ਆਪਣੇ ਵਿਚਾਰ ਨੇ, ਜੋ ਮੇਰੇ ਆਪਣੇ ਖੁਦ ਦੇ ਨੇ, ਉਹ ਇਹ ਕਿ ਜੋ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਕੀਤਾ ਹੈ ਪੰਜਾਬ 'ਚ ਵਿਕਾਸ ਦਾ ਗੱਲ ਕਰੀਏ ਜਾਂ ਐਸਜੀਪੀਸੀ ਨਾਲ ਉਹ ਪੰਜਾਬ ਦੇ ਜਿਹੜੇ ਗੁਰਦੁਆਰੇ ਨੇ ਉਹਨਾਂ ਦੀ ਦੇਖ ਰੇਖ ਕਰ ਰਹੇ ਨੇ, ਤਾਂ ਉਹਨਾਂ ਦਾ ਬਹੁਤ ਦੇਣ ਹੈ।
ਹੂੰ ਹੂੰ ਜੀ।
ਲੇਕਿਨ ਗੱਲ ਥੋੜ੍ਹੀ ਜਿਹੀ ਇੱਥੇ ਹੀ ਆ ਜਾਂਦੀ ਹੈ ਕਿ ਅਗਰ ਬੇਅਦਬੀ ਨਾ ਹੁੰਦੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਨਾ ਬੇਅਦਬੀ ਹੁੰਦੀ, ਤਾਂ ਮੈਨੂੰ ਨਹੀਂ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਹਰਾ ਸਕਦਾ ਸੀ।
ਹੂੰ ਹੂੰ ਜੀ।
ਕਿ ਗੱਲ ਉੱਥੇ ਹੀ ਆ ਜਾਂਦੀ ਹੈ ਕਿ ਦੇਖੋ, ਪਾਰਟੀ ਨੂੰ ਦੇ ਲਈ, ਉਹਨਾਂ ਦੇ ਹਿੱਤ ਲਈ ਜਾਂ ਪੰਜਾਬ ਦੇ ਹਿੱਤ ਲਈ ਕੁਝ ਡਿਸੀਜਨ ਲੈਣੇ ਪੈਂਦੇ ਨੇ।
ਹੂੰ ਹੂੰ
ਕਿਤੇ ਨਾ ਕਿਤੇ ਉਹ ਡਿਸੀਜਨ ਉਹਨਾਂ ਨੇ ਥੋੜ੍ਹੇ ਜਿਹੇ ਗਲਤ ਲੈ ਲਏ, ਚਾਹੇ ਉਹ ਸੁਖਬੀਰ ਬਾਦਲ ਉਸ ਤਰ੍ਹਾਂ ਮੁੱਖ ਪ੍ਰਧਾਨ ਸੀਗੇ ਉਹਨਾਂ ਵੱਲੋਂ ਲੈਤੇ ਗਏ, ਜਾਂ ਪ੍ਰਕਾਸ਼ ਸਿੰਘ ਬਾਦਲ ਜੋ ਉਸ ਟਾਈਮ ਦੁਨੀਆ 'ਚ ਨਹੀਂ ਰਹੇ ਉਹਨਾਂ ਤੋਂ ਗਲਤ ਲੈਤੇ ਗਏ।
ਬਿਲਕੁਲ। ਹੂੰ ਹੂੰ
ਥੋੜ੍ਹਾ ਜਿਹਾ ਮੁਆਵਜ਼ਾ ਇਹ ਗਲਤ, ਥੋੜ੍ਹਾ ਜਿਹਾ ਇਹ ਇਫੈਕਟ ਪਿਆ ਕਿ ਜਦੋਂ ਬਰਗਾੜੀ ਹੋਈ ਤਾਂ ਉੱਥੇ ਜਿਹੜੇ ਸੰਗਤ ਬੈਠੀ ਸੀਗੀ ਜਾਂ ਸਿਮਰਨ ਕਰ ਰਹੀ ਸੀਗੀ, ਗੁਰੂ ਗ੍ਰੰਥ ਸਾਹਿਬ ਦਾ ਪਾਠ ਜਪ ਹੋ ਰਿਹਾ ਸੀਗਾ, ਉੱਥੇ ਨਾ ਕਿਤੇ ਨਾ ਕਿਤੇ ਪੁਲਿਸ ਵੱਲੋਂ ਗੋਲੀਆਂ ਚਲਾਈਆਂ ਗਈਆਂ, ਉੱਥੇ 2 ਬੰਦਿਆਂ ਦੀ ਮੌਤ ਹੋਈ।
ਜੀ। ਹੂੰ ਜੀ। ਹੂੰ ਹੂੰ
ਉਸ ਤੋਂ ਬਾਅਦ ਵੀ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀਗੀ, ਉਹਨਾਂ ਨੇ ਉੱਥੇ ਥੋੜ੍ਹਾ ਜਿਹਾ ਜਿਹੜਾ ਮਸ਼ਵਰਾ ਕੀਤਾ ਪਾਰਟੀ ਨਾਲ, ਉਹ ਲੋਕਾਂ ਨੇ ਜਿਹੜਾ ਕੇਸ ਸੀਗਾ ਉਹ ਥੋੜ੍ਹਾ ਜਿਹਾ ਤੇਜ਼ ਨਹੀਂ ਚੱਲਿਆ, ਸਲੋਅ ਹੋ ਗਿਆ।
ਹੂੰ ਜੀ।
ਉਸ ਤੋਂ ਬਾਅਦ ਜਦੋਂ ਕਾਂਗਰਸ ਸਰਕਾਰ ਆਉਣ ਤੋਂ ਪਹਿਲਾਂ ਕਿਤੇ ਨਾ ਕਿਤੇ ਜਿਹੜੇ ਆਪਣੇ ਕੈਪਟਨ ਸਾਹਿਬ ਸੀਗੇ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਰਹੇ ਨੇ ਕਾਂਗਰਸ ਵੇਲੇ, ਉਹਨਾਂ ਨੇ ਗੁਟਕਾ ਸਾਹਿਬ ਦੀ ਮਤਲਬ ਕਸਮ ਖਾਧੀ ਸੀਗੀ ਹੱਥ 'ਚ ਫੜ ਗੁਟਕਾ ਸਾਹਿਬ ਜੀ ਨੂੰ ਕਿ ਮੈਂ ਬਰਗਾੜੀ ਦਾ ਕੇਸ ਆ ਜਿਹੜਾ ਇਹਨੂੰ ਸੋਲਵ ਕਰਾਂਗਾ।
ਹੂੰ ਹੂੰ ਜੀ। ਹੂੰ ਹੂੰ
ਤੇ ਇਸ ਤੋਂ ਇਲਾਵਾ ਜਿਹੜੀ ਇਹਨਾਂ ਨੇ ਬਾਬਾ ਰਾਮ ਰਹੀਮ ਨੂੰ ਜੋ ਇਹਨਾਂ ਨੇ ਇੱਕ ਮਾਫੀ ਦਿੱਤੀ ਹੈ, ਉਹ ਕਿਸ ਪਰਪਸ ਤੇ ਦਿੱਤੀ ਹੈ, ਕਿਉਂ ਦਿੱਤੀ ਹੈ, ਮੈਂ ਇਹ 'ਤੇ ਵੀ ਇਨਕੁਆਇਰੀ ਕਰਾਵਾਂਗਾ।
ਹੂੰ ਜੀ।
ਇੱਕ ਉਸ ਤੋਂ ਪਹਿਲਾਂ ਇੱਕ ਨਾਲ ਹੋਰ ਨਸ਼ਾ ਗੱਲਬਾਤ ਚੱਲਦਾ ਸੀਗਾ ਨਸ਼ੇ ਦਾ, ਚਿੱਟੇ ਦਾ, ਕਿ ਮੈਨੂੰ ਪਤਾ ਕਿ ਨਸ਼ਾ ਕਿੱਥੋਂ ਆਉਂਦਾ, ਉਹ ਮੈਂ ਨਸ਼ਾ ਇੱਕ ਮਹੀਨੇ 'ਚ ਬੰਦ ਕਰਾਂਗਾ।
ਹੂੰ ਹੂੰ ਹੂੰ
ਉਹਨਾਂ ਨੇ ਬਕਾਇਦਾ ਸਟੇਜ 'ਤੇ ਖੜ੍ਹ ਕੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਤਲਬ ਗੁਟਕਾ ਸਾਹਿਬ ਦੀ ਕਸਮ ਖਾਧੀ ਸੀਗੀ।
ਜੀ।
ਉਸ ਤੋਂ ਬਾਅਦ ਕਿਹਾ ਹੋਇਆ ਨਾ ਤਾਂ ਉਹ ਜਿਹੜਾ ਕੇਸ ਸੀਗਾ, ਨਾ ਤਾਂ ਉਸ ਟਾਈਮ 4 ਸਾਲ ਮੁੱਖ ਮੰਤਰੀ ਰਹੇ ਉਹ, ਉਹਨਾਂ ਤੋਂ ਸੋਲਵ ਹੋਇਆ।
ਹੂੰ ਹੂੰ
ਉਸ ਤੋਂ ਬਾਅਦ ਉਹਨਾਂ ਨੇ ਜਦੋਂ ਕਾਂਗਰਸ 'ਚ ਫੁੱਟ ਪੈ ਗਈ ਉਹ ਟਾਈਮ 'ਚ, ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਆਪ 'ਚ ਹੀ ਮਤਲਬ ਇਹਨਾਂ ਦਾ ਮਤਭੇਦ ਹੋ ਗਿਆ ਕਿ ਇਹ ਚੰਗਾ ਕੰਮ ਨਹੀਂ ਕਰਦੇ ਜਾਂ ਇਹ ਟਾਈਮ ਸਿਰ ਮਿਲਦੇ ਨਹੀਂ, ਉਹ ਆ ਪਾਰਟੀ ਦੀ ਆਪਣੀ ਅੰਦਰੂਨੀ ਗੱਲਾਂ ਨੇ।
ਜੀ। ਹੂੰ ਹੂੰ ਹੂੰ
ਉਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਨੂੰ 3 ਮਹੀਨੇ ਸਿਰਫ ਕੰਮ ਕਰਨ ਦਾ ਐਜ਼ ਏ ਮੁੱਖ ਮੰਤਰੀ ਮੌਕਾ ਮਿਲਿਆ, ਪਰ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਦਾ ਗ੍ਰਾਫ ਹੈ ਉਹ ਡਾਊਨ ਹੀ ਰਿਹਾ।
ਜੀ। ਹੂੰ ਹੂੰ ਜੀ। ਬਿਲਕੁਲ।
ਉਸ ਤੋਂ ਬਾਅਦ ਜਦੋਂ ਤੁਸੀਂ ਦੇਖਿਆ ਹੋਣਾ ਆਹ ਦੋ ਹੁਣ ਬਰਸੀ ਮਨਾਈ ਗਈ ਹੈ ਸ਼੍ਰੋਮਣੀ ਪ੍ਰਕਾਸ਼ ਸਿੰਘ ਬਾਦਲ ਦੀ, ਤਾਂ ਉੱਥੇ ਮੁੱਖ ਮੰਤਰੀ ਵੀ ਸਾਰੇ ਆਏ, ਸਟੇਟਾਂ ਦੇ ਵੀ ਆਏ ਨੇ, ਤੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਵੀ ਉੱਥੇ ਪਹੁੰਚੇ ਸੀਗੇ, ਤੇ ਅਮਿਤ ਸ਼ਾਹ ਵੀ ਉਹਨਾਂ ਦੇ ਜਦੋਂ ਮਾਰਾ ਉਹ ਭੋਗ ਸੀਗਾ ਅੰਤਮ ਸ਼ਾਂਤੀ ਲਈ, ਉੱਥੇ ਵੀ ਆਏ ਸੀਗੇ।
ਜੀ। ਹੂੰ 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 ਜੀ।
ਤਾਂ ਮੇਰੇ ਹਿਸਾਬ ਨਾਲ ਜੋ ਸ਼੍ਰੋਮਣੀ ਅਕਾਲੀ ਦਲ ਕਰ ਸਕਦਾ ਪੰਜਾਬ ਲਈ, ਪੰਥਕ ਲਈ ਕਰ ਸਕਦਾ, ਸ਼ਾਇਦ ਉਨੀ ਪਾਰਟੀਆਂ ਨਹੀਂ ਕਰ ਸਕਦੀਆਂ ਕੋਈ ਵੀ, ਜੇ ਐਜ਼ ਏ ਪੰਥਕ ਪਾਰਟੀ ਤੌਰ ਤੇ ਦੇਖਿਆ ਜਾਵੇ।
ਹੂੰ ਹੂੰ
ਪਰ ਕਿਤੇ ਨਾ ਕਿਤੇ ਬਸ ਉਹੀ ਹੈ ਕਿ ਇਹਨਾਂ ਨੇ ਜੋ ਡਿਸੀਜਨ ਗਲਤ ਲਏ।
ਹੂੰ
ਹੁਣ ਲੋਕਾਂ ਦਾ ਤਾਂ ਗੱਲ ਕਹਿਣਾ ਇਹ ਵੀ ਹੈ, ਜੋ ਆਪਾਂ ਫੀਲਡ 'ਚ ਜਾਂਦੇ ਹਾਂ ਜਾਂ ਸੰਗਤ ਨਾਲ ਗੱਲ ਕਰਦੇ ਹਾਂ, ਜਨਤਾ ਨਾਲ ਗੱਲ ਕਰਦੇ ਹਾਂ, ਉਹਨਾਂ ਦਾ ਗੁੱਸਾ ਕਹਿੰਦੇ ਸਾਨੂੰ ਸ਼੍ਰੋਮਣੀ ਅਕਾਲੀ ਦਲ ਤੇ ਨਹੀਂ ਹੈ ਗੁੱਸਾ, ਨਾ ਸਾਨੂੰ ਉਹਨਾਂ ਦੇ ਲੀਡਰਾਂ ਤੇ ਹੈ।
ਜੀ। ਹੂੰ ਹੂੰ
ਪਰ ਕਿਤੇ ਨਾ ਕਿਤੇ ਉਸ ਟਾਈਮ ਪ੍ਰਕਾਸ਼ ਸਿੰਘ ਬਾਦਲ ਜੋ ਇਸ ਦੁਨੀਆ 'ਚ ਨਹੀਂ ਰਹੇ, ਉਹ ਸੁਖਬੀਰ ਬਾਦਲ ਉਹ ਡਿਪਟੀ ਸੀਐਮ ਸੀਗੇ, ਤਾਂ ਉਹਨਾਂ ਨੇ ਡਿਸੀਜਨ ਗਲਤ ਲਏ ਨੇ।
ਹੂੰ ਜੀ।
ਉਹ ਤੁਹਾਨੂੰ ਪਤਾ ਕਿ ਜਦੋਂ ਕਾਂਗਰਸ ਆਈ ਤਾਂ ਕਾਂਗਰਸ ਵੇਲੇ ਉਹਨਾਂ ਦੇ ਜੋ ਕੈਪਟਨ ਅਮਰਿੰਦਰ ਸਿੰਘ ਸੀ, ਉਹਨਾਂ ਨੂੰ ਹਟਾਇਆ ਗਿਆ।
ਹੂੰ ਹੂੰ ਜੀ।
ਉਸ ਤੋਂ ਬਾਅਦ ਫਿਰ ਨਵਜੋਤ ਸਿੰਘ ਸਿੱਧੂ ਨੂੰ ਵੀ ਪ੍ਰਧਾਨ ਬਣਾਇਆ ਗਿਆ, ਉਹ ਰਾਜਾ ਵੜਿੰਗ ਨੇ ਉਸ ਟਾਈਮ, ਕਿ ਉਹ ਕਹਿੰਦੇ ਨੇ ਕਿ ਜਦੋਂ ਉਹ ਪ੍ਰਧਾਨ ਬਦਲ ਸਕਦੇ ਨੇ
ਹੂੰ ਹੂੰ
ਤਾਂ ਕਿਉਂ ਜੋ ਪ੍ਰਕਾਸ਼ ਸਿੰਘ ਮਤਲਬ ਇਸ ਟਾਈਮ ਸੁਖਬੀਰ ਸਿੰਘ ਬਾਦਲ ਨੇ, ਇਹਨਾਂ ਨੂੰ ਕਿਉਂ ਨਹੀਂ ਬਦਲਿਆ ਗਿਆ?
ਜੀ ਬਿਲਕੁਲ। ਦੇਖੋ, ਵੱਡੇ ਸਵਾਲ ਤਾਂ ਹਾਲਾਂਕਿ ਖੜੇ ਹੁੰਦੇ ਨੇ, ਪਰ ਜੇਕਰ ਆਪਾਂ ਇੱਥੇ ਰਾਜਨੀਤੀ ਦੇ ਤੌਰ ਤੇ ਗੱਲ ਕਰੀਏ, ਜਿੱਦਾਂ ਕਿ ਤੁਸੀਂ ਗੱਲ ਵੀ ਕੀਤੀ ਹੈ ਕਿ ਪੰਥਕ ਪਾਰਟੀ ਹੈ, ਹਾਲਾਂਕਿ ਉਸ ਤਰੀਕੇ ਦੇ ਨਾਲ ਕੋਈ ਹੋਰ ਪਾਰਟੀ ਕੰਮ ਨਹੀਂ ਕਰ ਸਕਦੀ ਪੰਜਾਬ 'ਚ, ਕਿਉਂਕਿ ਜਿੰਨਾ ਇਸ ਪਾਰਟੀ ਦਾ ਬੈਕਗ੍ਰਾਉਂਡ ਹੈ ਪੰਜਾਬ ਦੇ ਵਿੱਚ, ਕਾਫੀ ਹੱਦ ਤੱਕ ਬਹੁਤ ਡੂੰਘਾ ਬੈਕਗ੍ਰਾਉਂਡ ਹੈ ਤੇ ਬਹੁਤ ਜਿਹੜੇ ਪਿਛਲੇ ਲੀਡਰਾਂ ਦੀ ਆਪਾਂ ਗੱਲ ਕਰੀਏ, ਹਰ ਲੀਡਰ ਨੇ ਇੱਥੇ ਕੋਈ ਨਾ ਕੋਈ ਕੁਰਬਾਨੀ ਦਿੱਤੀ ਹੋਈ ਹੈ।
ਨਹੀਂ ਕਰ ਪਾਈ।
ਕੀ ਲੱਗਦਾ ਹੈ ਕਿ ਇੱਕ ਲੋਕਾਂ ਦੇ ਸਾਹਮਣੇ ਕੁਝ ਗੱਲਾਂ ਦੀ ਸੱਚਾਈ ਲਿਆਉਣ ਦੇ ਲਈ ਇਹ ਜਿਹੜੀ ਪਾਰਟੀ ਸੀ ਬਣਾਈ ਗਈ ਸੀ ਤੇ ਸਿੱਖਾਂ ਨੂੰ ਕਿਤੇ ਨਾ ਕਿਤੇ ਇੱਕ ਅਲੱਗ ਜਿਹੜਾ ਜਿੱਦਾਂ ਕਿ ਰਾਜ ਆਪਾਂ ਪੰਜਾਬ ਕਹਿੰਦੇ ਆ, ਤਾਂ ਇਦਾਂ ਕੀ ਲੱਗਦਾ ਹੈ ਕਿ ਹੁਣ ਦੇ ਸਮੇਂ ਦੇ ਵਿੱਚ ਇਹ ਚੀਜ਼ ਘਟਦੀ ਗਈ ਹੈ ਹੌਲੀ ਹੌਲੀ ਸਮੇਂ ਦੇ ਨਾਲ?
ਜੀ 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 ਜਦੋਂ ਸ਼੍ਰੋਮਣੀ ਅਕਾਲੀ ਦਲ ਆਇਆ ਸੀਗਾ ਨਾ 1920 'ਚ, ਤਾਂ ਉਹ ਕਿਤੇ ਨਾ ਕਿਤੇ ਸਿੱਖਾਂ ਨੂੰ ਪ੍ਰੈਜ਼ੈਂਟ ਕਰਦਾ ਸੀਗਾ,
ਹੂੰ ਜੀ। ਹੂੰ
ਸਿੱਖਾਂ ਦੀ ਇੱਕ ਇਮੇਜ ਬਣਾਈ ਸੀ ਕਿ ਸਿੱਖ ਹੈ ਕੀ।
ਜੀ। ਹੂੰ
ਪਹਿਲਾਂ ਵੀ ਸੀਗਾ, ਅੰਗਰੇਜ਼ਾਂ ਵੇਲੇ ਸਿੱਖ ਪਲਟਨ ਤਿਆਰ ਹੋਈ ਸੀਗੀ, ਜਿਹੜਾ ਸਿੱਖ ਰੈਜੀਮੈਂਟ ਕਹਿ ਦਈਏ ਜਿਹਨੂੰ ਆਪਾਂ, ਉਹ ਜਦ ਤੋਂ ਤਿਆਰ ਦੇਖ ਸੁਣ ਚ ਮਤਲਬ ਆਈ ਉਸ ਟਾਈਮ ਬਣੀ ਸੀਗੀ।
ਜੀ। ਹੂੰ ਜੀ। ਹੂੰ
ਪਰ ਸ਼੍ਰੋਮਣੀ ਅਕਾਲੀ ਦਲ ਜਦੋਂ ਆਇਆ, ਉਦੋਂ ਆਉਣ ਨਾ 1920 ਚ ਕਿ ਇੱਕ ਦੂਜੀ ਪਾਰਟੀ ਕਾਂਗਰਸ ਦੇ ਸਾਹਮਣੇ, ਜਿਹਨੂੰ ਕਿ ਪੰਜਾਬ ਦੀ ਖੇਤਰ ਪਾਰਟੀ ਜਿਹਨੂੰ ਕਹਿ ਦਈਏ, ਉਹ ਸ਼੍ਰੋਮਣੀ ਅਕਾਲੀ ਦਲ ਸੀ।
ਹੂੰ ਜੀ। ਹੂੰ
ਤਾਂ ਉਸ ਤੋਂ ਬਾਅਦ ਜਦੋਂ ਪਹਿਲੇ ਮੁੱਖ ਮੰਤਰੀ ਬਣੇ ਨੇ ਇਹਦੇ ਗੁਰਮੁਖ ਸਿੰਘ, ਪਹਿਲੇ ਮੁੱਖ ਮੰਤਰੀ ਬਣੇ ਸੀਗੇ ਇਹਨਾਂ ਦੇ, ਉਹ ਪਰ ਕੁਝ ਟਾਈਮ ਲਈ ਰਹਿ ਪਏ।
ਹੂੰ ਜੀ।
ਉਸ ਤੋਂ ਬਾਅਦ ਫਿਰ ਕਦੇ ਕੋਈ ਕਾਂਗਰਸ ਬਣਦੀ ਰਹੀ, ਫਿਰ ਕਦੇ ਪ੍ਰਕਾਸ਼ ਸਿੰਘ ਬਾਦਲ ਜੀ ਨੂੰ ਮੌਕਾ ਮਿਲਿਆ, ਫਿਰ ਕਾਂਗਰਸ ਆਉਂਦੀ ਰਹੀ। ਇਹ ਦੋਨਾਂ ਪਾਰਟੀਆਂ ਨੇ ਪੰਜਾਬ 'ਚ ਰਾਜ ਕੀਤਾ।
ਜੀ।
ਪਰ ਜੇ ਆਪਾਂ ਕਾਂਗਰਸ ਦੀ ਗੱਲ ਕਰੀਏ, ਕਾਂਗਰਸ ਦਾ ਥੋੜ੍ਹਾ ਜਿਹਾ ਗ੍ਰਾਫ ਉਹਦਾ ਵੀ ਡਾਊਨ ਹੋਇਆ, ਇਹ ਨਹੀਂ ਕਿ ਸ਼੍ਰੋਮਣੀ ਅਕਾਲੀ ਦਲ ਦਾ ਵੀ ਗ੍ਰਾਫ ਹੋਇਆ।
ਹੂੰ ਹੂੰ ਜੀ।
ਇਹਨਾਂ ਨੇ 1984 'ਚ ਤੁਹਾਨੂੰ ਪਤਾ ਹੀ ਹੈ ਜੀ, ਬਲੂ ਸਟਾਰ ਜਿਹਨੂੰ ਕਿਹਾ ਜਾਂਦਾ, ਉਹ ਤਾਂ ਕਲੇਮ ਵੀ ਹੁਣ ਵੀ ਇਹਨਾਂ ਦੇ ਕਿਤੇ ਨਾ ਕਿਤੇ ਦੋ ਮਤ ਲੱਗਦੀ ਰਹੀ ਹੈ ਕਿ ਇਹਨਾਂ ਦੇ ਵੇਲੇ ਜਦੋਂ ਇੰਦਰਾ ਗਾਂਧੀ ਆਪਣੇ ਪ੍ਰਾਈਮ ਮਿਨਿਸਟਰ ਸੀਗੇ, ਉਦੋਂ ਉਹਨਾਂ ਨੇ ਹਰਿਮੰਦਰ ਸਾਹਿਬ 'ਤੇ ਅਟੈਕ ਕਰਵਾਇਆ ਸੀਗਾ।
ਹੂੰ ਹੂੰ ਜੀ ਬਿਲਕੁਲ। ਅਟੈਕ ਕਰਵਾਇਆ ਸੀ ਜੀ।
ਤੇ ਉਹਦੇ ਵਿੱਚ ਕੁਛ ਨਾ ਕੁਛ ਉਹੀ ਗੱਲ ਆ ਜਾਂਦੀ ਹੈ ਕਿ ਜਦੋਂ ਅਟੈਕ ਹੋਇਆ ਉਹਦੇ ਵਿੱਚ ਨਾ ਕੋਈ ਫੀਡਬੈਕ ਲੈਤੀ ਜਾਂਦੀ ਹੈ ਸਟੇਟ ਤੋਂ।
ਹੂੰ ਹੂੰ
ਉਦੋਂ ਗੁਰਚਰਨ ਸਿੰਘ ਟੋੜਾ ਜੋ ਕਿ ਐਸਜੀਪੀਸੀ ਦੇ ਪ੍ਰਧਾਨ ਸੀਗੇ, ਪ੍ਰਕਾਸ਼ ਸਿੰਘ ਬਾਦਲ ਨੂੰ ਇੱਕ ਤਰ੍ਹਾਂ ਦਾ ਸਿੱਖ ਚਿਹਰਾ ਮੰਨਿਆ ਜਾਂਦਾ ਸੀਗਾ, ਇਹਨਾਂ ਨਾਲ ਮੀਟਿੰਗ ਹੋਈ ਹੈ, ਇਹਨਾਂ ਦੇ ਰਜ਼ਾਮੰਦੀ ਨਾਲ ਹੀ ਕਿਤੇ ਨਾ ਕਿਤੇ 84 ਦਾ ਜਿਹੜਾ ਅਟੈਕ ਹੋਇਆ ਹਰਿਮੰਦਰ ਸਾਹਿਬ ਤੇ, ਉਹ ਕਿਤੇ ਨਾ ਕਿਤੇ ਨਾਲ ਸੀਗੇ।
ਹੂੰ ਜੀ। ਹੂੰ
ਪਰ ਉਹਨਾਂ ਦਾ ਕਹਿਣਾ ਇਹ ਸੀਗਾ ਆਪਣੇ ਸ਼੍ਰੋਮਣੀ ਅਕਾਲੀ ਦਲ ਦਾ ਕਿ ਤੁਸੀਂ ਅਟੈਕ ਨਾ ਕਰੋ, ਕਿਤੇ ਨਾ ਕਿਤੇ ਜੋ ਸੰਤ ਭਿੰਡਰਾਂ ਵਾਲੇ ਨੇ ਉਹਨਾਂ ਨੂੰ ਸਮਝਾ ਕੇ ਉਹਨਾਂ ਨੂੰ ਸਰੈਂਡਰ ਕਰਾ ਕੇ ਕਿ ਆਪ ਨੂੰ ਤੁਸੀਂ ਸਮਰਪਣ ਕਰ ਦਿਓ, ਕਿ ਆਪਾਂ ਕਿਤੇ ਨਾ ਕਿਤੇ ਉਹ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਸੀਗੇ ਕਿ ਆਪਾਂ ਬਹਿਸ ਸਮਝਾ ਕੇ ਸਮਝੌਤਾ ਕਰ ਲਾਂਗੇ।
ਹੂੰ ਹੂੰ ਜੀ।
ਕਿ ਉਹ ਦਮਦਮੀ ਟਕਸਾਲ ਦੇ ਮੁਖੀ ਸੀਗੇ, ਉਹਨਾਂ ਦੇ ਨਾਲ, ਕਿਉਂਕਿ ਦਮਦਮੀ ਟਕਸਾਲ ਤੁਹਾਨੂੰ ਪਤਾ ਕਿ ਜ਼ਿਆਦਾਤਰ ਗੁਰਸਿੱਖੀ ਨਾਲ ਰਿਲੇਟਡ ਹੈ, ਉਹਨਾਂ ਦੀ ਗੁਰਬਾਣੀ ਵੀ ਬਹੁਤ ਅੱਛੀ, ਉਹ ਸੰਥਿਆ ਕਰਾਉਂਦੇ ਨੇ, ਕਿਤੇ ਨਾ ਕਿਤੇ ਉਹ ਪੰਜਾਬ ਦੇ ਮਸਲੇ ਹੋਣ ਉਹ ਜ਼ਿਆਦਾ ਹੋ ਗਿਆ ਉਹੀ ਉਠਾਉਂਦੇ ਸੀਗੇ।
ਹੂੰ ਹੂੰ ਉਜਾਗਰ ਕਰਦੇ ਸੀ। ਹੂੰ
ਤਾਂ ਜਿਹੜਾ ਗ੍ਰਾਫ ਆਪਾਂ ਜੇ ਕਹਿ ਦਿੰਦੇ ਅੱਜ ਦੀ ਡੇਟ ਗਲਤ ਹੈ ਜਾਂ ਘਟ ਗਿਆ, ਤਾਂ ਉਹ ਕਿਤੇ ਨਾ ਕਿਤੇ ਮੁਆਵਜ਼ਾ ਹੁਣ ਤੱਕ ਉਹਨੂੰ ਭੁਗਤਣਾ ਪੈ ਰਿਹਾ।
ਹੂੰ ਹੂੰ
ਹਾਂ, ਪਰ ਜਿੰਨਾ ਮੈਂ ਇਹ ਕੌਨਫੀਡੈਂਸ ਯਕੀਨ ਨਾਲ ਕਹਿ ਸਕਦਾ, ਜਿੰਨਾ ਪ੍ਰਕਾਸ਼ ਸਿੰਘ ਬਾਦਲ, ਬੀਬਾ ਸਿਮਰਤ ਕੌਰ ਬਾਦਲ, ਉਹ ਸੁਖਬੀਰ ਬਾਦਲ ਮੁੱਖ ਮੰਤਰੀ ਰਹੇ ਨੇ ਜਦੋਂ 5-14 ਸਰਕਾਰ ਰਹੀ ਇਹਨਾਂ ਦੀ, 10 ਸਾਲ ਸਰਕਾਰ ਰਹੀ, ਤਾਂ ਇਹਨਾਂ ਨੇ ਸੰਗਤ ਦਰਸ਼ਨ ਚਲਾਏ ਸੀਗੇ ਉਦੋਂ।
ਹੂੰ ਜੀ। ਹੂੰ
ਸੰਗਤ ਜਿਹੜੇ ਪਿੰਡਾਂ ਪਿੰਡਾਂ ਜਾ ਕੇ ਲੋਕਾਂ ਦੀ ਆਵਾਜ਼ ਸੁਣਨੀ, ਤਾਂ ਤਿੰਨ ਕਾਫਲੇ ਨਿਕਲਦੇ ਹੁੰਦੇ ਸੀਗੇ ਉਦੋਂ।
ਹੂੰ
ਬੀਬਾ ਸਿਮਰਤ ਕੌਰ ਬਾਦਲ ਅਲੱਗ ਕਾਫਲਾ ਲੈ ਕੇ ਸੰਗਤ ਦਰਸ਼ਨ ਕਰਦੇ ਸੀਗੇ, ਪ੍ਰਕਾਸ਼ ਸਿੰਘ ਬਾਦਲ ਅਲੱਗ ਨਿਕਲਦੇ ਸੀਗੇ ਤੇ ਸੁਖਬੀਰ ਬਾਦਲ ਅਲੱਗ ਜਾਂਦੇ ਸੀਗੇ।
ਹੂੰ ਜੀ।
ਮਤਲਬ ਉਹਨਾਂ ਨੇ ਪਿੰਡਾਂ ਪਿੰਡਾਂ 'ਚ ਇੱਕ ਇੰਨੀ ਪਕੜ ਬਣਾਤੀ ਸੀ ਕਿ ਕੋਈ ਵੀ ਮਸਲਾ ਛੋਟਾ ਹੋਵੇ, ਬੜਾ ਹੋਵੇ, ਵਿਕਾਸ ਦਾ ਹੋਵੇ, ਉਹ ਜ਼ਰੂਰ ਹੱਲ ਕਰਦੇ ਸੀਗੇ।
ਹੂੰ ਹੂੰ
ਉਹਨਾਂ ਨੇ ਨਾ ਤਾਂ ਕੋਈ ਗਰਮੀ ਦੇਖੀ, ਨਾ ਕੋਈ ਸਰਦੀ ਦੇਖੀ।
ਹੂੰ
ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ, ਬੀਬਾ ਹਰਸਿਮਰਤ ਕੌਰ ਬਾਦਲ, ਅਗਰ ਇਹਨਾਂ ਨੇ 14 ਪਿੰਡ ਜਾਂ 25, 44, 40 ਪਿੰਡ ਅਗਰ ਕਵਰ ਕਰਨੇ ਨੇ, ਲੋਕਾਂ ਦੀ ਸੰਗਤ ਦੇ ਲੋਕਾਂ ਦੇ ਵਿਚਾਰ ਸੁਣਨੇ ਨੇ ਜਾਂ ਸੰਗਤ ਦਰਸ਼ਨ ਕਰਕੇ ਹੀ ਆਉਂਦੇ ਸੀਗੇ।
ਹੂੰ ਤਾਂ ਉਹ ਕਰਦੇ ਸੀ। ਹੂੰ
ਇਹ ਕਿ ਉਹਨਾਂ ਦੀ ਬਹੁਤ ਵੱਡੀ ਪਲੱਸ ਪੁਆਇੰਟ ਸੀਗਾ।
ਹੂੰ
ਹੁਣ ਤੱਕ ਹੈ, ਮੈਨੂੰ ਲੱਗਦਾ ਹੁਣ ਤੱਕ ਨਾ ਕਾਂਗਰਸ ਨਾ ਅਕਾਲੀ, ਅਜੇ ਆਪਣੇ ਆਮ ਆਦਮੀ ਪਾਰਟੀ ਹਾਲ ਤੱਕ ਲੋਕਾਂ ਦੇ ਉਹਨਾਂ ਦਿਲ 'ਚ ਨਹੀਂ ਵਸ ਪਾਏ ਜਿੰਨਾ ਸ਼੍ਰੋਮਣੀ ਅਕਾਲੀ ਦਲ ਨੇ ਕੰਮ ਕੀਤੇ ਨੇ ਜਾਂ ਦਿਲਾਂ 'ਚ ਨੇ ਰਾਜ ਕੀਤਾ, ਕਿਉਂਕਿ ਉਹ ਪਿੰਡਾਂ ਤੋਂ ਸਟਾਰਟ ਹੋਈ ਪਾਰਟੀ ਸੀਗੀ।
ਹੂੰ ਜੀ।
ਪਿੰਡਾਂ ਤੋਂ ਹੋਣ ਤੋਂ ਬਾਅਦ ਉਹਨਾਂ ਨੇ ਵਿਕਾਸ ਦਾ ਵੀ ਬਹੁਤ ਕੰਮ ਕੀਤੇ ਨੇ। ਇਹ ਨਹੀਂ ਕਹੇ ਕਿ ਆਪਾਂ ਕਹਿ ਸਕਦੇ ਹਾਂ ਕਿ ਨਹੀਂ ਕੀਤਾ, ਪਰ ਕਿਤੇ ਨਾ ਕਿਤੇ ਬਸ ਇਹਨਾਂ ਨੂੰ ਇੱਕੋ ਚੀਜ਼ ਦਾ ਮੁਆਵਜ਼ਾ ਜਿਹੜਾ ਕਹਿ ਦਈਏ ਨਾ ਮੁੱਖ, ਉਹ ਭੁਗਤਣਾ ਇਸ ਲਈ ਪੈ ਗਿਆ ਕਿਉਂਕਿ ਇਹਨਾਂ ਦੇ ਹੁਣ ਤੱਕ ਬਸ ਇਹ ਹੈ ਕਿ ਇਹਨਾਂ ਨੇ ਕਿ ਜੀ ਗੁਰੂ ਮਤਲਬ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਜਿਹੜੀ ਇਹਨਾਂ ਦੇ ਰਾਜ 'ਚ, ਉਹ ਹੁਣ ਤੱਕ ਮੁਆਵਜ਼ਾ ਇਹਨਾਂ ਨੂੰ ਭੁਗਤਣਾ ਪੈ ਰਿਹਾ।
ਹੂੰ ਹੂੰ ਜੀ। ਹੂੰ ਬਿਲਕੁਲ, ਕਿਤੇ ਨਾ ਕਿਤੇ ਉਸ ਸਮੇਂ ਦੀ ਜਿਹੜੀ ਇਹ ਕਟੌਤੀ ਹੈ ਇਹਨਾਂ ਨੂੰ ਹਲੇ ਤੱਕ ਇਹਨਾਂ ਦੀ ਪਾਰਟੀ ਦੇ ਵਿੱਚ ਹੈ,
ਤੋ ਹਾਂ, ਜਿਹੜੀ ਇਹਨਾਂ ਤੋਂ ਗਲਤੀਆਂ ਹੋਈਆਂ ਨੇ ਕਿ ਹਾਂ, ਉਹ ਥੋੜ੍ਹੇ ਜਿਹੇ ਇਹਨਾਂ ਨੂੰ ਹੁਣ ਤੱਕ ਭੁਗਤਣਾ ਪੈ ਰਿਹਾ।
ਭੁਗਤਣਾ ਪੈ ਰਿਹਾ। ਬਿਲਕੁਲ, ਤੇ ਜੇਕਰ ਹੁਣ ਦੇ ਸਮੇਂ ਦੀ ਗੱਲ ਕਰੀਏ ਤਾਂ ਹਾਲਾਂਕਿ ਦੇਖੋ ਇੱਥੇ ਬਹੁਤ ਸਾਰੀ ਕੋਸ਼ਿਸ਼ਾਂ ਤਾਂ ਪਾਰਟੀਆਂ ਹਮੇਸ਼ਾ ਸਾਰੀਆਂ ਹੀ ਪਾਰਟੀਆਂ ਕਰਦੀਆਂ ਨੇ ਆਪਣੀ ਪਾਰਟੀ ਦਾ ਗ੍ਰਾਫ ਉੱਚਾ ਚੁੱਕਣ ਦੇ ਲਈ, ਪਰ ਕੀ ਲੱਗਦਾ ਹੈ ਕਿ ਇੱਥੇ ਹੁਣ ਸੁਖਬੀਰ ਬਾਦਲ ਜਿੱਦਾਂ ਕਿ ਹੋ ਗਏ, ਬੀਬਾ ਹਰਸਿਮਰਤ ਕੌਰ ਬਾਦਲ ਹੋ ਗਏ, ਮੋਢੀ ਤਾਂ ਹੁਣ ਇਹ ਦੋ ਹੀ ਰਹਿ ਗਏ ਨੇ ਫਿਲਹਾਲ ਇਸ ਪਾਰਟੀ ਦੇ, ਜਿਹੜੇ ਚਿਹਰਿਆਂ ਨੂੰ ਲੋਕ ਚੰਗੀ ਤਰ੍ਹਾਂ ਜਾਣਦੇ ਵੀ ਨੇ, ਪਛਾਣਦੇ ਵੀ ਨੇ। ਹਾਲਾਂਕਿ ਇਸ ਵਾਰ ਚਲੋ ਇੱਕ ਸੀਟ ਤਾਂ ਇਹਨਾਂ ਨੂੰ ਇੱਥੇ ਮਿਲੀ ਹੈ ਬਠਿੰਡਾ ਦੇ ਵਿੱਚ, ਜਿੱਦਾਂ ਕਿ ਆਪਾਂ ਨੂੰ ਪਤਾ ਹਰਸਿਮਰਤ ਕੌਰ ਬਾਦਲ ਜਿੱਤੇ ਨੇ, ਪਰ ਕੀ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਇਹ ਹੁਣ ਲੋਕਾਂ ਦੇ ਪ੍ਰੋਸਪੈਕਟਿਵ ਤੋਂ ਕੰਮ ਕਰਨਾ ਸ਼ੁਰੂ ਕਰ ਦੇਣ ਤਾਂ ਕੀ ਲੱਗਦਾ ਹੈ ਕਿ ਇਹ ਜਿਹੜੀ ਕਟੌਤੀ ਹੁਣ ਹੋ ਰਹੀ ਹੈ ਇਹ ਆਉਣ ਵਾਲੇ ਸਮੇਂ 'ਚ ਭਰ ਸਕਦੀ ਹੈ?
ਬਹੁਤ ਦੇਖੋ, ਗੱਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਰਾਜਨੀਤੀ ਤੇ ਧਾਰਮਿਕ ਦੋਵਾਂ 'ਚ ਯੋਗਦਾਨ ਪਾਇਆ।
ਹੂੰ ਜੀ। ਹੂੰ ਹੂੰ
ਅਗਰ ਆਪਾਂ ਵਿਕਾਸ ਦੀ ਗੱਲ ਕਰਦੇ ਹਾਂ ਕਿ ਰਾਜਨੀਤੀ, ਉਹਦੇ ਵਿੱਚ ਕਿਤੇ ਨਾ ਕਿਤੇ ਵਿਕਾਸ ਬਹੁਤ ਜ਼ਿਆਦਾ ਹੋਇਆ ਰਾਜਨੀਤੀ 'ਚ।
ਹੂੰ ਹੂੰ
ਅਗਰ ਆਪਾਂ SGPC ਦੀ ਗੱਲ ਕਰਦੇ ਹਾਂ ਤਾਂ ਉਹਨਾਂ ਦੇ ਅੰਡਰ ਬਹੁਤ ਗੁਰਦੁਆਰਿਆਂ ਦਾ ਵਿਕਾਸ ਹੋਇਆ, ਬਹੁਤ ਉਹਨਾਂ ਪੱਥਰ ਲਾਇਆ ਗਿਆ, ਡਿਵੈਲਪ ਕੀਤਾ ਗਿਆ।
ਜੀ। ਹੂੰ ਹੂੰ
ਉਸ ਤੋਂ ਇਲਾਵਾ ਹੁਣ ਤੱਕ ਨਾ ਤਾਂ ਕਿਸੇ ਕਾਂਗਰਸ ਨੇ ਨਾ ਆਮ ਆਦਮੀ ਪਾਰਟੀ ਨੇ ਹਾਲ ਤੱਕ ਮੈਨੂੰ ਨਹੀਂ ਲੱਗਦਾ ਕਿ ਗੁਰਦੁਆਰੇ ਦੀ ਜਾਂ ਸਿੱਖ ਪ੍ਰਚਾਰ ਦੀ, ਸਿੱਖੀ ਬਾਰੇ ਕੋਈ ਗੱਲ ਕੀਤੀ ਹੋਵੇ, ਨਾ ਕਾਂਗਰਸ ਨਾ ਆਮ ਆਦਮੀ ਪਾਰਟੀ।
ਜੀ। ਹੂੰ ਕੋਈ ਗੱਲ ਕੀਤੀ ਹੈ ਜੀ। ਹੂੰ ਹੂੰ
ਸਰ ਇੱਕੋ ਪਾਰਟੀ ਹੈ, ਹੁਣ ਵੀ ਹੈ ਉਹ ਪਾਰਟੀ, ਹੁਣ ਵੀ ਮੁੱਦਿਆਂ ਦੀ ਗੱਲ ਕਰਦੇ ਆ, ਪਰ ਉਹ ਕਿਤੇ ਨਾ ਕਿਤੇ ਗੱਲ ਉਹੀ ਆ ਜਾਂਦੀ ਹੈ ਕਿ ਉਹ ਉਹਨਾਂ ਨੂੰ ਰਾਜਨੀਤੀ ਹੀ ਲੱਗਦੀ ਹੈ ਹੋਰ ਪਾਰਟੀਆਂ ਨੂੰ ਕਿ ਇਹ ਰਾਜਨੀਤੀ ਕਰ ਰਹੇ ਨੇ ਧਰਮ ਦੇ ਨਾਂ ਤੇ, ਚਾਹੇ ਉਹ ਆਪਣਾ ਹਰਿਮੰਦਰ ਸਾਹਿਬ ਤੇ ਅਟੈਕ ਤੇ ਧਰਮ ਦੀ ਗੱਲ ਕਰਦੇ ਹੋਣ ਜਾਂ ਕਿਤੇ ਨਾ ਕਿਤੇ ਅਗਰ ਆਪਾਂ ਗੱਲ ਕਰਦੇ ਹਾਂ ਗੁਰਦੁਆਰਿਆਂ ਤੇ, ਉਹਨਾਂ ਤੇ ਇਹਨਾਂ ਨੂੰ ਲੱਗਦਾ ਸਿਆਸਤ ਹੋ ਰਹੀ ਹੈ।
ਹੂੰ ਜੀ। ਹੂੰ ਹੂੰ
ਕਿਤੇ ਨਾ ਕਿਤੇ ਇਹ ਸਿਆਸਤ ਦੀ ਭੇਟ ਚੜ੍ਹਦੇ ਜਾ ਰਹੇ ਨੇ, ਖਾਸ ਕਰ ਪਾਰਟੀ ਨੂੰ ਜ਼ਿਆਦਾ ਨੁਕਸਾਨ ਭੁਗਤਣਾ ਪੈ ਰਿਹਾ।
ਹੂੰ ਬਿਲਕੁਲ, ਦੇਖੋ ਉਹੀ ਗੱਲ ਹੈ ਕਿ ਸਮੇਂ ਦੇ ਨਾਲ ਨਾਲ ਇਹਨਾਂ ਦਾ ਗ੍ਰਾਫ ਹਾਲਾਂਕਿ ਉੱਪਰ ਨੀਚੇ ਤਾਂ ਹੋਇਆ ਹੀ ਹੈ।
ਹਾਂ, ਦੇਖੋ ਮੇਰੀ ਗੱਲ ਸੁਣੋ, ਕਿਉਂਕਿ ਪੰਥਕ ਪਾਰਟੀ ਹੋਣ ਦੇ ਨਾਤੇ ਪਿੰਡ 'ਚ ਹੁਣ ਵੀ ਪਕੜ ਹੈ ਇਸਦਾ।
ਹੂੰ ਜੀ। ਹੂੰ
ਇਹ ਨਹੀਂ ਹੁਣ ਤੁਸੀਂ ਨੇ ਦੇਖਿਆ ਹੋਣਾ ਪੰਜਾਬ ਬਚਾਓ ਯਾਤਰਾ ਸੁਖਬੀਰ ਸਿੰਘ ਬਾਦਲ ਨੇ ਪੂਰੇ ਪੰਜਾਬ 'ਚ ਕੱਢੀ ਹੈ, ਪਰ ਕਿਤੇ ਨਾ ਕਿਤੇ ਦੇਖੋ ਪਾਰਟੀ ਨਾਲ ਆਪਾਂ ਇਹ ਕਹਿ ਦਿੰਦੇ ਹਾਂ ਕਿ ਹੁਣ ਜਿੱਥੇ ਵੀ ਜਾਂਦੇ ਸੀਗੇ ਉੱਥੇ ਲੱਖਾਂ ਦਾ ਇਕੱਠ ਦੇਖਣ ਨੂੰ ਮਿਲਦਾ ਸੀ, ਟਰੈਕਟਰ ਟਰੈਲੀਆਂ ਨਾਲ ਹੁੰਦੀਆਂ ਸੀਗੀਆਂ, ਯੂਥ ਬੜਾ ਨਾਲ ਜੁੜਦਾ ਸੀਗਾ।
ਜੀ। ਹੂੰ ਹੂੰ
ਪਰ ਜਦੋਂ ਹੁਣ ਇਲੈਕਸ਼ਨ ਰਿਜ਼ਲਟ ਆਏ ਨੇ ਉਹ ਜੋ ਉਹਨਾਂ ਨੇ ਸੋਚਿਆ ਸੀਗਾ ਪਾਰਟੀ ਨੇ, ਟੋਟਲੀ ਉਹ ਤੋਂ ਉਲਟਾ ਹੈ।
ਹੂੰ ਉਲਟ ਹੈ ਜੀ, ਬਿਲਕੁਲ ਉਹੀ ਹੈ ਰਿਜ਼ਲਟ ਜਿਹੜੇ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਜੋ ਸੋਚਿਆ ਗਿਆ ਸੀ ਉਸ ਤੋਂ ਉਲਟ ਹੈ, ਜਿੱਦਾਂ ਕਿ ਤੁਸੀਂ ਵੀ ਇੱਥੇ ਕਿਹਾ ਹੀ ਹੈ। ਕੀ ਲੱਗਦਾ ਹੈ ਕਿ ਹੁਣ ਜਿੱਦਾਂ ਜਿੱਦਾਂ ਦੀ ਸਿਚੁਏਸ਼ਨ ਪੰਜਾਬ ਦੇ ਵਿੱਚ ਚੱਲ ਰਹੀ ਹੈ, ਜਿੱਦਾਂ ਦੀ ਰਾਜਨੀਤੀ ਚੱਲ ਰਹੀ ਹੈ, ਲੋਕ ਇੱਥੇ ਅਜਿਹੇ ਲੀਡਰ ਨੂੰ ਚਾਹੁੰਦੇ ਨੇ ਕਿ ਜਿਹੜਾ ਕੰਮ ਕਰੇ, ਵਿਕਾਸ ਕਰੇ, ਪੰਜਾਬ ਦੀ ਗੱਲ ਕਰੇ, ਪਰ ਹਾਲਾਂਕਿ ਇਹ ਅੱਜ ਦੀ ਰਾਜਨੀਤੀ ਦੇ ਵਿੱਚ ਕਿਤੇ ਦੇਖਣ ਨੂੰ ਨਹੀਂ ਮਿਲ ਰਿਹਾ।
ਨਹੀਂ, ਇਹ ਉਹੀ ਗੱਲ ਹੈ। ਦੇਖੋ, ਅਗਰ ਆਪਾਂ ਹੁਣ ਦੀ ਗੱਲ ਕਰਦੇ ਹਾਂ ਤਾਂ ਭਗਵੰਤ ਮਾਨ ਨੇ ਹੁਣ ਇੱਕ ਇਹਨਾਂ ਦੇ MLA ਸੀਗੇ ਜਿਨ੍ਹਾਂ ਨੇ ਇੱਕ ਕੇਸ ਦਾਇਰ ਕੀਤਾ ਸੀਗਾ ਬਰਗਾੜੀ ਦਾ,
ਹੂੰ ਜੀ। ਹੂੰ ਹੂੰ
ਉਹ ਇਸ ਟਾਈਮ MLA ਵੀ ਨੇ।
ਜੀ।
ਲੇਕਿਨ ਉਹਨਾਂ ਨੇ ਇੱਕ ਫਾਈਲ ਭੇਜੀ ਸੈਂਟਰ ਵੇਲੇ, ਉਹ ਕਹਿੰਦੇ ਕਿਤੇ ਨਾ ਕਿਤੇ ਤੁਸੀਂ ਤੇ ਐਕਸ਼ਨ ਲਓ।
ਹੂੰ ਹੂੰ
ਸਭ ਨੂੰ ਪਤਾ ਉਹ MLA ਕੌਣ ਨੇ।
ਜੀ।
ਇਹਨਾਂ ਨੇ ਉਹ ਚੀਜ਼ ਨੂੰ ਹੁਣ ਵੀ ਕਿਨਾਰੇ ਕਰਤਾ ਫਾਈਲ ਨੂੰ,
ਹੂੰ
ਕਿਉਂਕਿ ਇਹਨਾਂ ਕੋਲੇ ਗੱਲ ਜ਼ਿਆਦਾਤਰ ਉਹੀ ਹੈ ਕਿ ਇੱਕ ਮਸਾਲਾ ਨਹੀਂ ਹੈ ਇਹਨਾਂ ਕੋਲੇ ਆਮ ਆਦਮੀ ਪਾਰਟੀ।
ਹੂੰ ਹੂੰ
ਜੇ ਆਪਾਂ ਵਿਕਾਸ ਦੀ ਗੱਲ ਕਰਦੇ ਹਾਂ ਤਾਂ ਸੁਖਬੀਰ ਸਿੰਘ ਬਾਦਲ ਨੂੰ ਜਾਂ ਅਕਾਲੀ ਦਲ ਨੂੰ, ਉਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜੋ ਬੇਅਦਬੀ ਹੋਈਆਂ ਉਹਨਾਂ ਨੂੰ ਹੁਣ ਵੀ ਘੇਰਦੇ ਰਹੇ ਨੇ,
ਜੀ। ਹੂੰ ਬਿਲਕੁਲ।
ਠੀਕ ਹੈ ਨਾ? ਨਾ ਤਾਂ ਇਨਸਾਫ ਦੇ ਪਾਏ
ਹੂੰ
ਅਕਾਲੀ ਦਲ ਨੂੰ, ਮਤਲਬ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਨਾ ਸੁਖ ਜਿਹੜੀ ਜਿਨ੍ਹਾਂ ਦੇ ਥਰੂ ਹੋਈ ਏ, ਜਿਨ੍ਹਾਂ ਦੇ ਟਾਈਮ ਹੋਈ, ਨਾ ਉਹਨਾਂ ਨੂੰ ਗੁਨੇਗਾਰ ਸਾਬਿਤ ਕੀਤਾ ਗਿਆ, ਨਾ ਉਹਨਾਂ ਨੂੰ ਬਰੀ ਕੀਤਾ ਗਿਆ।
ਹੂੰ ਜੀ।
ਸਿਰਫ ਉਹਨਾਂ ਨੂੰ ਇੱਕ ਵਿਚਕਾਰ ਕੇਸ ਨੂੰ ਲਮਕਾਇਆ ਗਿਆ, ਉਹਦੇ ਸਿਰ ਤੇ ਹੁਣ ਰਾਜਨੀਤੀ ਖੇਡੀ ਜਾ ਰਹੀ ਹੈ, ਚਾਹੇ ਕਾਂਗਰਸ ਵੱਲੋਂ ਹੋਵੇ ਜਾਂ ਆਮ ਆਦਮੀ ਪਾਰਟੀ ਵੱਲੋਂ ਹੋਵੇ,
ਹੂੰ ਬਿਲਕੁਲ, ਜਿੱਦਾਂ ਕਿ ਆਪਾਂ ਕਹਿ ਹੀ ਦਿੰਦੇ ਹਾਂ ਕਿ ਕੁਝ ਕੁ ਚੀਜ਼ਾਂ ਦਾ ਹੋਰ ਜਿਹੜੇ ਲੋਕ ਨੇ ਉਹ ਫਾਇਦਾ ਚੁੱਕ ਜਾਂਦੇ ਨੇ।
ਫਾਇਦਾ ਚੁੱਕ ਰਹੇ ਨੇ। ਪਰ ਗੱਲ ਉਹੀ ਹੈ ਕਿ ਦੇਖੋ, ਮੈਂ ਇਹ ਗੱਲ ਨਹੀਂ ਕਹਿੰਦਾ ਕਿ ਉਹ ਕਿਉਂ ਜੋ ਹੋਇਆ ਠੀਕ ਹੋਇਆ, ਉਹ ਕਿਤੇ ਨਾ ਕਿਤੇ ਬਹੁਤ ਗਲਤ ਹੋਇਆ।
ਹੂੰ ਹੂੰ ਜੀ।
ਉਹਦੇ ਨਾਲ ਸਿੱਖਾਂ ਦੀਆਂ ਭਾਵਨਾ ਬਹੁਤ ਠੇਸ ਪਹੁੰਚੀ ਹੈ।
ਹੂੰ
ਉਸ ਤੋਂ ਬਾਅਦ ਬਰਗਾੜੀ ਕੇਸ ਹੋ ਗਿਆ, ਉੱਥੇ ਦੋ ਬੰਦੇ ਆਪਣੇ ਗੁਰਸਿੱਖ ਬੰਦੇ ਮੁੰਡੇ ਸੀਗੇ, ਉਹ ਸ਼ਹੀਦ ਹੋਏ ਨੇ।
ਹੂੰ
ਤਾਂ ਕਿਤੇ ਨਾ ਕਿਤੇ ਠੀਕ ਹੈ, ਅਗਰ ਤੁਹਾਨੂੰ ਲੱਗਦਾ, ਮੈਂ ਤਾਂ ਸੁਖਬੀਰ ਸਿੰਘ ਬਾਦਲ ਨੂੰ ਇਹੀ ਅੱਜ ਬੇਨਤੀ ਕਰਦਾ, ਰਿਕਵੈਸਟ ਕਰਦਾ, ਉਹਨਾਂ ਦੇ ਲੀਡਰਾਂ ਨੂੰ ਕਰਦਾ, ਜਿਹੜੇ ਜੇ ਤੋਂ ਸਭ ਤੋਂ ਗਲਤੀ ਹੋ ਗਈ, ਚਾਹੇ ਜਾਣੇ 'ਚ ਹੋਈ ਅਣਜਾਣੇ 'ਚ ਹੋਈ, ਹੋਈ ਸਭ ਤੋਂ ਹੈ, ਤੁਹਾਡੇ ਰਾਜ ਤੁਹਾਡੇ ਸ਼ਾਸਨ 'ਚ ਹੋਈ, ਤਾਂ ਮਾਫੀ ਮੰਗ ਲਓ।
ਜੀ। ਹੂੰ ਹੂੰ ਤੇ ਅਸਰ ਵੀ ਉਸੀ ਦਾ ਪੈ ਰਿਹਾ ਪਾਰਟੀ ਤੇ।
ਹਾਂ, ਮਾਫੀ ਮੰਗੋ, ਤੇ ਜੋ ਮਾਫੀ ਮੰਗਦੇ ਆ, ਪਰ ਉਦੋਂ ਇਲਾਵਾ ਇੱਕ ਦੋ ਬੰਦਿਆਂ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਇੰਨੀ ਮਾੜੀ ਨਹੀਂ ਜਿੰਨੀ ਸ਼੍ਰੋਮਣੀ ਅਕਾਲੀ ਦਲ ਨੂੰ ਮਾੜਾ ਕਿਹਾ ਗਿਆ।
ਹੂੰ ਜੀ। ਹੂੰ ਕਿਹਾ ਗਿਆ ਹੈ ਜਾਂ ਫਿਰ ਦਿਖਾਇਆ ਗਿਆ ਹੈ।
ਉਹਦੇ ਵਿੱਚ ਸਰਦਾਰ ਸੁਖਦੇਵ ਪਰਮਿੰਦਰ ਸਿੰਘ ਢੀਂਡਸਾ ਲਾ ਲਓ, ਸੁਖਦੇਵ ਸਿੰਘ ਢੀਂਡਸਾ ਲਾ ਲਓ, ਅਜਨਾਲਾ ਲਾ ਲਓ, ਉਹਦਾ ਚੰਦੂ ਮਾਜਰਾ ਸਾਹਿਬ ਲਾ ਲਓ, ਚੀਮਾ ਸਾਹਿਬ ਵੀ ਨੇ, ਠੀਕ ਹੈ, ਉਹਦੇ ਵਿੱਚ ਬੀਬੀ ਜੰਗੀਰ ਕੌਰ ਲਾ ਲਓ, ਬਹੁਤ ਬੰਦੇ ਕਾਬਿਲ ਬੰਦੇ ਨੇ ਜਿਹੜੇ ਉਹ ਇਹ ਪਾਰਟੀ 'ਚ ਨੇ, ਸੇਵਾ ਨਿਭਾ ਰਹੇ ਨੇ,
ਹੂੰ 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 ਜੀ। ਹੂੰ
ਪਰ ਕਿਤੇ ਨਾ ਕਿਤੇ ਗੱਲ ਉਹੀ ਆ ਜਾਂਦੀ ਆ, ਕੁਝ ਪਾਰਟੀਆਂ ਲੀਡਰ ਟੁੱਟ ਕੇ ਵੀ ਗਏ ਨੇ।
ਹੂੰ
ਉਹ ਹੁਣ ਸੁਖਬੀਰ ਸਿੰਘ ਬਾਦਲ ਨੇ ਕਿਤੇ ਨਾ ਕਿਤੇ ਜੋੜਨ ਦਾ ਕੰਮ ਕੀਤਾ, ਹਾਲ ਤੱਕ ਕੁਝ ਨਾ ਕੁਝ ਨਾਲ ਪਾਰਟੀ ਨਾਲ ਜੋੜਿਆ।
ਜੀ। ਹੂੰ
ਉਹਨਾਂ ਨੇ ਹਰੇਕ ਨੂੰ ਕਿਹਾ ਕਿ ਮੇਰੇ ਨਾਲ ਆਓ, ਆਪਾਂ ਜੋ ਪੰਥਕ ਪਾਰਟੀ ਹੈ ਆਪਾਂ ਉਹਨੂੰ ਉੱਚਾ ਗ੍ਰਾਫ ਉੱਚਾ ਲੈ ਕੇ ਜਾਈਏ।
ਹੂੰ ਜੀ।
ਜੋ ਆਪਣਾ ਇੱਕ ਸੁਪਨਾ ਸੀਗਾ punjab ਨੂੰ ਵਿਕਾਸ ਤੇ ਲੈ ਕੇ ਆਉਣਾ, ਧਾਰਮਿਕ ਤੌਰ ਤੇ ਉੱਪਰ ਉਠਾਉਣਾ, ਉਹ ਕਰਦੇ ਹਾਂ।
ਹੂੰ ਜੀ। ਹੂੰ
ਉਹੀ ਗੱਲ ਆਉਂਦੀ ਹੈ ਕਿ ਅਗਰ ਪਾਰਟੀ ਇੰਨੀ ਮਾੜੀ ਹੈ ਜਾਂ ਇੰਨਾ ਕੋਈ ਨਾ ਕੋਈ ਉਹਨਾਂ ਤੇ ਐਲੀਗੇਸ਼ਨ ਲੱਗਦਾ, ਤਾਂ ਤੁਸੀਂ ਉਹਨੂੰ ਡਾਟੀ ਜਾਂ ਨੋ ਡਾਟੀ ਫੀਲ ਕਰਾਓ।
ਹੂੰ ਹੂੰ
ਜੇ ਹੈਗਾ ਤਾਂ ਉਹਨਾਂ ਤੇ ਕੇਸ ਕਰੋ, ਜੇ ਨਹੀਂ ਹੈਗਾ ਤਾਂ ਮੈਂ ਤਾਂ ਕਹਿੰਦਾ ਸ਼੍ਰੋਮਣੀ ਅਕਾਲੀ ਦਲ ਨੂੰ ਕਿਤੇ ਨਾ ਕਿਤੇ ਤੁਸੀਂ ਇੱਕ ਸਟੈਂਡ ਲਓ ਕਿ ਜਾਂ ਤਾਂ ਸਾਡਾ ਤੁਸੀਂ ਨਿਪਟਾਰਾ ਕਰ ਦਿਓ, ਤੁਹਾਨੂੰ ਅਸੀਂ 6 ਮਹੀਨੇ 5 ਮਹੀਨੇ ਦਿੰਦੇ ਹਾਂ, ਜਾਂ ਤਾਂ ਸਾਨੂੰ ਜੇਲ੍ਹ ਕਰ ਦਿਓ ਜੇ ਤੁਹਾਨੂੰ ਅਸੀਂ ਗੁਨਾਹਗਾਰ ਲੱਗਦੇ ਹਾਂ, ਜੇ ਨਹੀਂ ਤਾਂ ਤੁਸੀਂ ਸਾਨੂੰ ਮੁੜ ਕੇ ਇਸ ਗੱਲ ਤੇ ਘੇਰੋਗੇ ਨਹੀਂ।
ਜੀ ਬਿਲਕੁਲ। ਇਹਨਾਂ ਚੀਜ਼ਾਂ ਤੇ ਹੂੰ ਹੂੰ ਜੀ। ਹੂੰ ਬਿਲਕੁਲ।
ਉਸ ਤੋਂ ਬਾਅਦ ਪਾਰਟੀ ਦੇ ਕੀ ਅੰਦਰੂਨੀ ਮਸਲੇ ਨੇ, ਪਾਰਟੀ ਬਹਿ ਕੇ ਚਰਚਾ ਵਿਚਾਰ ਚਰਚਾ ਕਰੇ, ਯੂਥ ਨੂੰ ਕਿਵੇਂ ਨਾਲ ਜੋੜਨਾ, ਧਾਰਮਿਕ ਜਿਹੜੇ ਆਪਣੇ ਗੁਰਦੁਆਰੇ ਐਸਜੀਪੀਸੀ ਦੇ ਉਹਦੇ ਆਪਣੇ ਅਲੱਗ ਮਸਲੇ ਨੇ, ਉਹਨੂੰ ਕਿਵੇਂ ਲੋਕਾਂ ਦੇ ਮੂਹਰੇ ਲੈ ਕੇ ਜਾਣਾ, ਸਿੱਖੀ ਦੇ ਨਾਲ ਨਾਲ ਜਿਹੜਾ ਉਰੇ ਨਸ਼ਾ ਆ ਰਿਹਾ, ਇੱਕ ਉਹਨਾਂ ਦੇ ਕਲੇਮ ਲੱਗਦਾ ਸੀ ਨਸ਼ੇ ਦਾ, ਉਹ ਤੇ ਕਿਵੇਂ ਠੱਲ ਪਾਈ ਜਾਵੇ, ਉਹ ਤੁਸੀਂ ਜਿਹੜੀਆਂ ਸਰਕਾਰਾਂ ਨੇ ਉਹਨਾਂ ਨੂੰ ਜ਼ੋਰ ਪਾਓ ਕਿ ਤੁਸੀਂ ਜੇ ਸਾਡੀਆਂ ਸਰਕਾਰਾਂ ਵੇਲੇ ਨਸ਼ਾ ਆਇਆ, ਜੇ ਤੁਸੀਂ ਕਹਿੰਦੇ ਹੋ ਤਾਂ ਤੁਸੀਂ ਹੁਣ ਤੁਹਾਡੇ ਕੋਲੇ ਸਰਕਾਰ ਹੈ, ਹੁਣ ਤੁਸੀਂ ਚਲਾਉਂਦੇ ਹੋ, ਉਹ ਬੰਦੇ ਤੁਸੀਂ ਅਰੈਸਟ ਕਰੋ, ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡੇ ਨਾਲ ਖੜਦੇ ਹਾਂ, ਦੱਸੋ ਕਿਹੜੇ ਬੰਦੇ ਦੇ ਖਿਲਾਫ ਤੁਸੀਂ ਕਰਨਾ, ਆਪਾਂ ਕੋਈ ਮੱਤਾ ਲੈ ਕੇ ਆਉਣਾ ਜਾਂ ਕੋਈ ਪਿੰਡਾਂ ਪਿੰਡਾਂ ਜਾ ਕੇ ਜਾਂ ਐਸਜੀਪੀਸੀ ਦੀ ਕੋਈ ਹੈਲਪ ਲੈਣੀ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ।
ਹੂੰ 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 ਉਹਨਾਂ ਤੇ ਕੰਮ ਕਰਨ ਦੀ ਜ਼ਰੂਰਤ। ਹੂੰ ਹੂੰ ਕਰਕੇ ਦਿਖਾਓ। ਹੂੰ ਹੂੰ ਜੀ ਬਿਲਕੁਲ। ਅਜਿਹੀਆਂ ਜਿਹੜੀ ਚੀਜ਼ਾਂ ਨੇ ਹਾਲਾਂਕਿ ਕਰਨੀਆਂ ਚਾਹੀਦੀਆਂ ਨੇ ਇੱਥੇ ਪਾਰਟੀਆਂ ਨੂੰ। ਤੇ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ? ਦੇਖੋ, ਸ਼੍ਰੋਮਣੀ ਅਕਾਲੀ ਦਲ ਦੀ ਆਪਾਂ ਇੱਥੇ ਗੱਲ ਕੀਤੀ ਹੈ, ਹਾਲਾਂਕਿ punjab ਦੇ ਵਿੱਚ ਫਿਲਹਾਲ ਦੀ ਸਥਿਤੀ ਬਹੁਤ ਇਹਨਾਂ ਦੇ ਗ੍ਰਾਫ ਡਾਊਨ ਹੈ। ਆਉਣ ਵਾਲੇ ਸਮੇਂ 'ਚ ਕਿਹੜੇ ਇਹਨਾਂ ਨੂੰ ਇੱਥੇ ਕੰਮ, ਜਿੱਦਾਂ ਕਿ ਤੁਸੀਂ ਹਾਲਾਂਕਿ ਦੱਸ ਹੀ ਰਹੇ ਹੋ, ਪਰ ਕਿਹੜੇ ਅਜਿਹੇ ਕੰਮ ਲੋਕਾਂ ਦੇ ਪ੍ਰੋਸਪੈਕਟਿਵ ਤੋਂ ਕਰਨੇ ਚਾਹੀਦੇ ਨੇ, ਲੋਕਾਂ ਦੇ ਲਈ ਕਰਨੇ ਚਾਹੀਦੇ ਨੇ, ਜਿਹਦੇ ਕਰਕੇ ਕਿ ਪਾਰਟੀ ਦਾ ਗ੍ਰਾਫ ਥੋੜਾ ਉੱਚਾ ਹੋ ਸਕੇ ਆਉਣ ਵਾਲੇ ਸਮੇਂ 'ਚ?
ਦੇਖੋ ਰਾਜਾ, ਗੱਲ ਇਹ ਹੈ ਕਿ ਰਾਜਨੀਤੀ ਆਪਣੀ ਜਗ੍ਹਾ, ਧਰਮ ਆਪਣੀ ਜਗ੍ਹਾ, ਠੀਕ ਹੈ।
ਹੂੰ ਹੂੰ ਜੀ ਬਿਲਕੁਲ। ਹੂੰ
ਅਗਰ ਆਪਾਂ ਗੱਲ ਕਰਦੇ ਹਾਂ ਰਾਜਨੀਤੀ, ਤਾਂ ਉਹਦੇ ਪਿੱਛੇ ਕਿਤੇ ਨਾ ਕਿਤੇ ਤੁਸੀਂ ਦੇਖਿਆ, ਤੁਸੀਂ ਨਰਿੰਦਰ ਮੋਦੀ ਨੂੰ ਨਾਲ ਸਹਿਮਤ ਰਲ ਕੇ ਸਰਕਾਰਾਂ ਬਣਾਈਆਂ।
ਹੂੰ ਹੂੰ
ਅਗਰ ਆਪਾਂ ਧਰਮ ਦੀ ਗੱਲ ਨਾਲ ਲੈ ਕੇ ਚੱਲਦੇ ਹਾਂ ਤਾਂ ਧਰਮ ਐਸਜੀਪੀਸੀ ਤੁਹਾਡੇ ਕੋਲੇ ਆ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਰੇਖ ਰੇਖ ਤੁਹਾਡੇ ਕੋਲ ਹੈ।
ਜੀ। ਹੂੰ
ਉਹਦੇ ਨਾਲ ਤੁਸੀਂ ਜਿੰਨੇ punjab ਦੇ ਬੱਚੇ ਨੇ ਉਹਨਾਂ ਨੂੰ ਸਿੱਖੀ ਨਾਲ ਜੋੜੋ।
ਹੂੰ
ਨਸ਼ਾ ਜਿਹੜਾ punjab 'ਚ ਵੱਧਦਾ ਜਾ ਰਿਹਾ ਹੈ ਉਹਦੇ ਨਾਲ ਇੱਕ ਲਹਿਰ ਉਠਾਓ।
ਹੂੰ
ਜਿਵੇਂ ਤੁਸੀਂ ਸੁਖਬੀਰ ਸਿੰਘ ਬਾਦਲ punjab ਬਚਾਓ ਯਾਤਰਾ ਕਰ ਰਹੇ ਨੇ, ਤਾਂ ਮੈਂ ਕਹਿੰਦਾ ਕਿ ਯੂਥ ਨੂੰ, ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਯੂਥ ਹੈ, ਉਹਨਾਂ ਨੂੰ ਕਿਤੇ ਨਾ ਕਿਤੇ ਨਸ਼ਾ ਬਚਾਓ ਵੀ ਇੱਕ ਮੁਹਿੰਮ ਛੇੜਨੀ ਚਾਹੀਦੀ ਹੈ ਕਿ ਪਿੰਡਾਂ ਪਿੰਡਾਂ 'ਚੋਂ ਨਸ਼ਾ ਕੱਢੋ, ਦੂਰ ਕਰੋ।
ਹੂੰ ਹੂੰ ਜੀ। ਜਿੱਦਾਂ ਕਿ punjab ਬਚਾਓ ਯਾਤਰਾ ਕੱਢੀ ਗਈ।
ਯਾਤਰਾ ਸੁਖਬੀਰ ਸਿੰਘ ਬਾਦਲ ਨੇ ਕਰੀ ਹੈ, ਤਾਂ ਮੈਂ ਕਹਿੰਦਾ ਜਾਂ ਬੀਬਾ ਹਰਸਿਮਰਤ ਕੌਰ ਮਾਂ ਦੀ ਇੱਕ ਦੇਖੋ, ਨਸ਼ਾ ਕਰਨ ਵਾਲਾ ਕੌਣ ਹੈ?
ਹੂੰ
ਬੱਚਾ ਹੈ।
ਹੂੰ ਹੂੰ
ਮੁੰਡਾ ਹੈ, ਉਹ ਕਿਤੇ ਨਾ ਕਿਤੇ ਮਾਂ ਦਾ ਪੁੱਤ ਹੈ, ਇੱਕ ਧੀ ਦਾ ਭਾਈ ਹੈ, ਕਿਸੇ ਦਾ ਘਰ ਵਾਲਾ ਹੈ।
ਜੀ। ਹੂੰ ਹੂੰ
ਮੈਂ ਕਹਿੰਦਾ ਬੀਬਾ ਸਿਮਰਤ ਕੌਰ ਬਾਦਲ ਯੂਥ ਨੂੰ ਨਾਲ ਲੈ ਕੇ, ਸ਼੍ਰੋਮਣੀ ਅਕਾਲੀ ਦਲ ਦੇ ਯੂਥ ਨੂੰ ਨਾਲ ਲੈ ਇੱਕ ਨਵੀਂ ਮੁਹਿੰਮ ਤਿਆਰ ਕਰੋ, ਕੱਢੋ ਕਿ ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਭਰਾਵਾਂ ਨੂੰ ਤੇ ਆਪਣੇ ਪਤੀ ਜਿਹੜੇ ਲੋਕਾਂ ਉਹਨਾਂ ਦੇ ਪਤੀ ਨੇ, ਤੇ ਉਹਨਾਂ ਨੂੰ ਕਿਵੇਂ ਬਚਾਇਆ ਜਾਵੇ।
ਹੂੰ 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 ਜੀ।
ਅਗਰ ਉਹ ਮੁਹਿੰਮ ਤਿਆਰ ਸਟਾਰਟ ਕਰ ਲੈਂਦੇ ਨੇ ਬੀਬਾ ਹਰਸਿਮਰਤ ਕੌਰ ਬਾਦਲ, ਉਹਦੇ ਪਿੱਛੇ ਕਿਤੇ ਨਾ ਕਿਤੇ ਕਿ ਲੋਕਾਂ ਦੀ ਹੁਣ ਇਹ ਕਹਿਣ ਹੋਊਗਾ ਕਿ ਜੀ ਇਹ ਤਾਂ ਕੁਛ ਸਾਡੇ ਮੰਤਰੀ ਨੇ ਇੱਕ ਨਾਮ ਨਹੀਂ ਲੈਣਾ ਚਾਹੁੰਦਾ ਬਿਕਰਮ ਸਿੰਘ ਮਜੀਠੀਆ, ਕਿ ਚਿੱਟਾ ਉਹਨਾਂ ਦਾ ਲਿਆਇਆ ਹੋਇਆ।
ਹੂੰ ਹੂੰ
ਪਰ ਗੱਲ ਉਹੀ ਹੈ ਕਿ ਅਗਰ ਬਿਕਰਮ ਸਿੰਘ ਮਜੀਠੀਆ ਦਾ ਨਾਮ ਆਉਂਦਾ ਹੈ ਡਰੱਗਸ ਮਾਮਲੇ 'ਚ, ਤਾਂ ਤੁਸੀਂ ਉਹਨੂੰ ਇੰਨਾ ਲੂਜ਼ ਕਿਉਂ ਕੀਤਾ?
ਤਾਂ ਉਸਨੂੰ ਪੂਰੀ
ਤੁਹਾਡੇ ਕੋਲ 5 ਸਾਲ ਕਾਂਗਰਸ ਸਰਕਾਰ ਵੀ ਰਹੀ ਹੈ, 2 ਸਾਲ ਭਗਵੰਤ ਸਰਕਾਰ ਹੋ ਗਈ, 7 ਸਾਲ ਤੁਸੀਂ ਨੇ ਹਾਲ ਤੱਕ ਉਹ ਐਂ ਕੇਸ ਕੱਢਤਾ।
ਹੂੰ ਜੀ।
ਅਗਰ ਉਹ ਇੰਨਾ ਮਾੜਾ ਹੈ ਜਾਂ ਉਹਨਾਂ ਦਾ ਬਿਕਰਮ ਸਿੰਘ ਮਜੀਠੀਆ ਡਰੱਗਸ ਦੇ ਮਾਮਲੇ 'ਚ ਨੇ, ਉਹ ਸਮਗਲਰ ਨੇ, ਤਾਂ ਸਿੱਧਾ ਜੇਲ੍ਹ 'ਚ ਦੇ ਦਿਓ।
ਹੂੰ ਹੂੰ ਜੀ ਬਿਲਕੁਲ।
ਅਗਰ ਉਹ ਕੋਰਟ 'ਚ ਕੇਸ ਚੱਲਦਾ ਹੈ, ਤਾਂ ਅਗਰ ਉਹ ਕੋਰਟ 'ਚ ਕੇਸ ਚੱਲ ਰਿਹਾ ਹੈ ਤਾਂ ਤੁਸੀਂ ਕਿਸ ਪਰਪਸ ਤੇ ਕੋਰਟ ਤੋਂ ਉੱਤੇ ਹੋ ਕੇ ਤੁਸੀਂ ਉਹਨਾਂ ਦਾ ਨਾਮ ਲੈ ਰਹੇ ਹੋ?
ਹੂੰ ਤਾਂ ਕਾਰਵਾਈ ਕਿਉਂ ਜਲਦੀ ਨਹੀਂ ਹੋ ਰਹੀ? ਹੂੰ ਹੂੰ
ਉਹ ਕੋਰਟ ਡਿਸਾਈਡ ਕਰੇਗਾ, ਉਹ ਕੋਰਟ ਡਿਸਾਈਡ ਕਰੇਗਾ।
ਜੀ ਬਿਲਕੁਲ। ਹੂੰ
ਲੇਕਿਨ ਮੈਂ ਤਾਂ ਤੁਸੀਂ ਜੋ ਗੱਲ ਕਹੀ ਹੈ ਇਹਨਾਂ ਦਾ ਗ੍ਰਾਫ ਉੱਚਾ ਕਰਨ ਲਈ, ਜੋ ਮੈਨੂੰ ਇੱਕ ਲੱਗਦਾ ਐਜ਼ ਏ, ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਯੂਥ ਨੂੰ ਜਿਹੜਾ ਨਸ਼ਾ ਹੈ ਹੁਣ ਇਸ ਟਾਈਮ ਉਹ ਤੋਂ ਬਚਾਇਆ ਜਾਵੇ, ਪਲੱਸ ਇਸ ਦੇ ਨਾਲ ਨਾਲ ਉਹਨਾਂ ਬੱਚਿਆਂ ਨੂੰ ਨਸ਼ੇ ਤੋਂ ਇਲਾਵਾ ਸਿੱਖੀ ਨਾਲ ਜੋੜਿਆ ਜਾਵੇ ਤੇ ਸਿੱਖੀ ਦੇ ਕੋਈ ਵੀ ਮਸਲੇ ਨੇ, ਚਾਹੇ ਬੰਦੀ ਸਿੰਘਾਂ ਦਾ ਹੋਵੇ, ਠੀਕ ਹੈ ਨਾ ਜੀ, ਜਾਂ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਨੇ, ਚਲੋ ਹੁਣ ਇਲੈਕਸ਼ਨ ਖਤਮ ਹੋ ਗਈ, ਇਹਨਾਂ ਨੇ ਉੱਥੇ ਇਲੈਕਸ਼ਨ ਤੋਂ ਬੰਦਾ ਖੜਾਇਆ ਸੀਗਾ, ਪਰ ਕਿਤੇ ਨਾ ਕਿਤੇ ਉਹ ਹਾਰ ਜਿੱਤ ਹੋ ਗਈ ਹੁਣ, ਪਰ ਕਿਤੇ ਨਾ ਕਿਤੇ ਹੁਣ ਤੁਸੀਂ ਨੇ ਉਹਨਾਂ ਨੂੰ ਵੀ ਨਾਲ ਲੈ ਕੇ, ਹਾਂ ਉਹ ਠੀਕ ਹੈ, ਰਾਜਨੀਤੀ ਨੂੰ ਖਤਮ ਕਰਕੇ ਹੁਣ ਤੁਸੀਂ ਇਕਜੁੱਟ ਇੱਕ ਪਲੇਟਫਾਰਮ ਤੇ ਸਾਰੇ ਗੁਰਸਿੱਖ ਬੰਦੇ ਇਕੱਠੇ ਹੋ ਜਾਓ, ਚਾਹੇ ਉਹ ਤੁਹਾਡੇ ਨਾਲ ਰਾਜੀ ਨੇ ਨਹੀਂ ਰਾਜੀ, ਤੁਸੀਂ ਕਿਤੇ ਨਾ ਕਿਤੇ ਗੱਲ ਕਰਾਓ ਕਿ ਆਪਾਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਤੇ ਕਿਤੇ ਨਾ ਕਿਤੇ ਸਿੱਖੀ ਦਾ ਜਿਹੜਾ ਸਿੱਖੀ ਹੈ ਉਹਨੂੰ ਜੋ ਲੋਕ ਖਾਲਿਸਤਾਨੀ ਮਾਓਵਾਦੀ ਕਹਿੰਦੇ ਨੇ, ਜੋ ਇੱਕ ਇਹਨਾਂ ਦੇ ਕਲੇਮ ਲੱਗਦਾ ਲੱਗਦਾ ਇਹਨਾਂ ਤੇ ਵੀ ਆ, ਉਹ ਜਿੰਨੇ ਗੁਰਸਿੱਖੀ ਦੇ ਬੰਦੇ ਕੰਮ ਕਰ ਰਹੇ ਨੇ ਸਿੱਖੀ ਦਾ ਪ੍ਰਚਾਰ, ਉਹਨਾਂ ਤੇ ਵੀ ਲੱਗਦਾ।
ਹੂੰ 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 ਜੀ। ਹੂੰ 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 ਜੀ। ਨਵੇਂ ਸਿਰੇ ਤੋਂ ਨਵੇਂ ਕੰਮ ਕਰਨੇ ਚਾਹੀਦੇ ਨੇ। ਹੂੰ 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 ਜੀ। ਹੂੰ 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 ਹੂੰ
ਉਹ ਕਿਤੇ ਨਾ ਕਿਤੇ ਇਹ ਕਲੇਮ ਨੂੰ ਰਲ ਮਿਲ ਕੇ ਤੁਸੀਂ ਦੂਰ ਕਰ ਸਕਦੇ ਹੋ।
ਬਿਲਕੁਲ ਬਿਲਕੁਲ। ਤਾਂ ਹਾਂਜੀ, ਅੱਜ ਦਾ ਜੋ ਵਿਸ਼ਾ ਅਸੀਂ ਇੱਥੇ ਲੈ ਕੇ ਆਏ ਸੀ, ਉਹ ਵਿਸ਼ਾ ਇੱਥੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਪੰਜਾਬ 'ਚ ਗ੍ਰਾਫ ਘਟਣ ਦਾ ਕਾਰਨ ਕੀ ਹੈ। ਤਾਂ ਫਿਲਹਾਲ ਇਸ ਦੇ ਉੱਤੇ ਜਿਹੜੀ ਅਸੀਂ ਗੱਲਬਾਤ ਵੀ ਕੀਤੀ ਹੈ, ਬਹੁਤ ਸਾਰੇ ਜਿਹੜੇ ਪਹਿਲੂ ਨੇ ਤੁਹਾਡੇ ਸਾਹਮਣੇ ਵੀ ਰੱਖੇ ਨੇ ਕਿ ਕਿਸ ਤਰੀਕੇ ਦੇ ਨਾਲ ਇੱਥੇ ਕੰਮ ਹੋ ਰਹੇ ਨੇ ਜਾਂ ਕਰਨੇ ਚਾਹੀਦੇ ਨੇ। ਤਾਂ ਤੁਸੀਂ ਇਹਨਾਂ ਵਿਸ਼ਿਆਂ ਦੇ ਬਾਰੇ ਕੀ ਵਿਚਾਰ ਰੱਖਦੇ ਹੋ, ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸ ਸਕਦੇ ਹੋ ਤੇ ਸਕਰੀਨ ਤੇ ਫਲੈਸ਼ ਹੋ ਰਹੇ ਨੰਬਰ ਦੇ ਰਾਹੀਂ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਵੀ ਕਰ ਸਕਦੇ ਹੋ। ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ ਯਾਨੀ ਮਾਨਸੂ ਅਟਵਾਲ ਤੇ ਮੇਰੇ ਸਹਿਯੋਗੀ ਸੁਰਿੰਦਰ ਸਿੰਘ ਢੀਂਡਸਾ।